ਸਤਿ ਸ੍ਰੀ ਅਕਾਲ ਜੀ, ਗੁਰੂ ਨਾਨਕ ਸਟੋਰ Maisar khana ਤੋਂ ਅੱਜ ਤੁਹਾਡੇ ਵਾਸਤੇ ਨਿਊ ਸੂਟ ਲੈ ਕੇ ਆਏ ਆ, ਜਿਹੜੇ ਆਪਾਂ ਅੱਜ ਦੀ ਵਰਾਇਟੀ ਲੈ ਕੇ ਆਏ ਆ ਤੇ ਪਿਓਰ ਕੈਮਰਿਕ ਲੈ ਕੇ ਆਏ ਆ। ਆਪਾਂ ਸਾਰੀ ਅੱਜ ਬਾਲਮੈਨ ਦੀ ਕੈਮਰਿਕ ਤੁਹਾਡੇ ਵਾਸਤੇ ਬਹੁਤ ਹੀ ਅੱਛੀ ਕੁਆਲਿਟੀ ਦੀ ਲੈ ਕੇ ਆਏ ਆ। ਇਹਦੇ 'ਚ ਜਿਹੜੇ ਆਪਣੇ ਡਿਜ਼ਾਈਨ ਆਏ ਨੇ, 6-7 ਡਿਜ਼ਾਈਨ ਆਏ ਨੇ, ਬਹੁਤ ਹੀ ਸੋਹਣਾ ਸਟਾਫ ਹੈ ਤੇ ਕੈਮਰਿਕ ਆਪਾਂ ਤੁਹਾਨੂੰ ਵਧੀਆ ਕੁਆਲਿਟੀ ਦੇਵਾਂਗੇ। ਇੱਕ ਤਾਂ ਇਹਨਾਂ ਦੇ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਵੀ ਇਹਨਾਂ ਦੇ ਰੰਗ ਨਹੀਂ ਫੇਂਟ ਹੁੰਦੇ, ਬੁਰ ਨਹੀਂ ਆਉਂਦਾ, ਕੱਪੜਾ ਖਰਾਬ ਨਹੀਂ ਹੁੰਦਾ, ਕਿਉਂਕਿ ਜਿਹੜੇ ਕਸਟਮਰਾਂ ਕੋਲ ਸਾਡਾ ਮਾਲ ਜਾਂਦਾ ਉਹਨਾਂ ਨੂੰ ਸਾਡੇ ਤੇ ਬਹੁਤ ਹੀ ਵਿਸ਼ਵਾਸ ਹੈ ਤੇ ਸਾਡੇ ਕੋਲੋਂ ਉਹ ਬਹੁਤ ਚਿਰ ਦੇ ਮਾਲ ਮੰਗਾਉਂਦੇ ਨੇਗੇ। ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਆਪਾਂ ਆਪਣੀ ਲੋਕੇਸ਼ਨ ਜ਼ਰੂਰ ਦੱਸ ਦਿੰਦੇ ਹਾਂ, ਜਿਹੜੀ ਆਪਣੀ ਸ਼ਾਪ ਹੈ District Bathinda ਮੌੜ ਮੰਡੀ ਦੇ ਨੇੜੇ Maisar khana ਪਿੰਡ ਰਹਿ ਜਾਂਦਾ, ਜਿੱਥੇ ਆਪਣੀ ਇੱਕ ਮਠਾੜੂ ਸ਼ਾਪ ਹੈ ਤੇ ਗੁਰੂ ਨਾਨਕ ਵਾਲੇ ਅਸੀਂ ਵੱਜਦੇ ਹਾਂ। ਨੰਬਰ ਆਪਾਂ ਸਕਰੀਨ ਤੇ ਨਾਲ ਦੀ ਨਾਲ ਦਿੰਦੇ ਹੁੰਦੇ ਹਾਂ। ਤੁਸੀਂ ਜਦੋਂ ਵੀ ਸਾਡੀ ਦੁਕਾਨ ਤੇ ਵਿਜ਼ਿਟ ਕਰਨਾ, ਇੱਕ ਵਾਰੀ ਸਾਨੂੰ ਫੋਨ ਜ਼ਰੂਰ ਕਰਨਾ ਤੇ ਤੁਸੀਂ ਇਹ ਸੂਟ ਆਪਣੇ ਕੋਲੋਂ ਆਨਲਾਈਨ ਮੰਗਵਾ ਸਕਦੇ ਹੋ, ਆਫਲਾਈਨ ਵੀ ਤੁਸੀਂ ਸੂਟ ਨੂੰ ਬਾਏ ਕਰ ਸਕਦੇ ਹੋ, ਤੁਸੀਂ ਸਾਡੇ ਆਪਣੇ ਸਟੋਰ ਤੇ ਵੀ ਆ ਕੇ ਮਾਲ ਲੈ ਸਕਦੇ ਹੋ। ਜਿਹੜੇ ਅੱਜ ਸੂਟ ਮੈਂ ਲੈ ਕੇ ਆਈ ਹਾਂ, ਬਹੁਤ ਹੀ ਸੋਹਣੇ ਕਲਾਸੀਕਲ ਡਿਜ਼ਾਈਨ ਹੈ ਇਹ। ਇਹਨਾਂ ਨੂੰ ਤੁਸੀਂ ਚੈੱਕ ਕਰੀ ਜਾਇਓ, ਮੈਂ ਸਾਰੇ ਸੂਟ ਤੁਹਾਨੂੰ ਖੋਲ ਕੇ ਦਿਖਾਉਂਗੀ ਕਿਉਂਕਿ ਸਾਡਾ ਆਨਲਾਈਨ ਵਾਲਾ ਕਸਟਮਰ ਹੁੰਦਾ। ਤੇ ਨਾਲ ਦੀ ਨਾਲ ਮੈਂ ਤੁਹਾਨੂੰ ਇਹ ਵੀ ਦੱਸ ਦਿਆਂ ਵੀ ਅੱਜ ਅਸੀਂ ਵੀਡੀਓ ਇੰਨੀ ਲੇਟ ਕਿਉਂ ਬਣਾ ਰਹੇ ਹਾਂ, ਕਿਉਂਕਿ ਸਾਡਾ ਬੇਬੀ ਛੋਟਾ ਨਿੱਕਾ ਬੱਚਾ ਸਾਡੇ ਕੋਲੇ ਆਇਆ ਹੋਇਆ। ਹੁਣ ਰਾਤ ਦੇ 11 ਵੱਜ ਰਹੇ ਨੇ, ਅਸੀਂ ਰਾਤ ਦੇ 11 ਵਜੇ ਵੀਡੀਓ ਬਣਾਉਂਦੇ ਹਾਂ ਤੇ ਸਾਡਾ ਨਿੱਕਾ ਬੱਚਾ ਅਸੀਂ ਉਹਨੂੰ ਸਮਾ ਕੇ, ਸਾਡਾ ਬੇਬੀ ਆਇਆ ਹੋਇਆ ਉਸ ਨੂੰ ਅਸੀਂ ਸਮਾ ਕੇ ਹੁਣ ਅਸੀਂ ਫੇਰ ਵੀਡੀਓ ਬਣਾਉਣ ਲੱਗੇ ਆਂਗੇ ਤੇ ਅਸੀਂ ਲੇਟ ਜ਼ਰੂਰ ਹੋ ਜਾਂਦੇ ਹਾਂ। ਸਾਡੇ ਸਟੋਰ ਦੇ ਉੱਤੇ ਮਾਲ ਆਉਂਦਾ ਜਾਂਦਾ ਰਹਿੰਦਾ। ਇਸ ਦਾ ਵਿੱਚ ਜਿਹੜਾ ਪਹਿਲਾ ਸ਼ੇਡ ਤੁਹਾਨੂੰ ਮੈਂ ਦੇਵਾਂਗੀ, ਕਾਫੀ ਸ਼ੇਡ ਹੈਗਾ ਤੇ ਬਹੁਤ ਹੀ ਸੋਹਣਾ ਕੱਪੜਾ ਸਟੱਫ, ਤੁਹਾਨੂੰ ਬੇਝਿਜਕ ਹੋ ਕੇ ਮੰਗਾਇਓ। ਇਹਨਾਂ ਦੇ ਰੰਗ ਕਲਰ ਪੱਕੇ ਹੁੰਦੇ ਨੇਗੇ। ਇਸ ਦੇ ਮੈਂ ਸਾਰੇ ਕਲਰ ਤੁਹਾਨੂੰ ਦਿਖਾਉਣੀ ਆ, ਸਾਰੇ ਕਲਰ ਬੜੇ ਪਿਆਰੇ ਨੇਗੇ। ਆਪਾਂ ਸਾਰੇ ਸੂਟ ਖੋਲ ਕੇ ਦਿਖਾਵਾਂਗੇ। ਅੱਜ ਮੈਂ ਸਾਰੀ ਵੀਡੀਓ ਤੁਹਾਨੂੰ ਪਿਓਰ ਕੈਮਰਿਕ ਦੀ ਦੇਵਾਂਗੀ ਤੇ ਸਟੱਫ ਬਹੁਤ ਸੋਹਣਾ ਹੈਗਾ ਤੇ ਰੇਂਜ ਆਪਾਂ ਆਪਣੇ ਬਹੁਤ ਵਾਜਬ ਹੁੰਦੇ ਨੇ ਤੇ ਕਿਉਂਕਿ ਵਧੀਆ ਕੁਆਲਿਟੀ ਦਾ ਸਟੱਫ ਹੈ। ਤੁਸੀਂ ਦੇਖ ਸਕਦੇ ਹੋ ਕੱਪੜਾ ਬਹੁਤ ਹੀ ਸੋਹਣਾ ਕੱਪੜਾ ਸੌਫਟ ਵਾਲਾ ਤੇ ਰੰਗ ਵੀ ਪੱਕੇ, ਡਿਜ਼ਾਈਨ ਵੀ ਸੋਹਣੇ। ਆਹ ਲਓ ਜੀ, ਦੂਸਰਾ ਕਲਰ ਇਹਦਾ ਫਰੋਜ਼ੀ ਕਲਰ ਹੈ। ਪਹਿਲਾ ਕਲਰ ਆਪਾਂ ਕਾਫੀ ਸ਼ੇਡ ਦਿੱਤਾ ਸੀਗਾ। ਕਲਰ ਬਹੁਤ ਪਿਆਰੇ ਨੇ ਇਹਨਾਂ ਦੇ ਤੇ ਸੂਟ ਆਪਾਂ ਤੁਹਾਨੂੰ ਦੇਵਾਂਗੇ 500 ਰੁਪਏ ਦੇ ਵਿੱਚ। ਤੁਸੀਂ ਸਾਡੇ ਕੋਲੋਂ ਬਾਏ ਕਰਨਾ ਹੈ ਸੂਟ ਸਕਰੀਨਸ਼ਾਟ ਭੇਜ ਕੇ ਤੇ ਨਾਲ ਦੀ ਨਾਲ ਜੇ ਤੁਸੀਂ ਸਾਡੇ ਸਟੋਰ ਤੇ ਆਉਣਾ, ਤੁਸੀਂ ਸਾਡੇ ਸਟੋਰ ਤੋਂ ਵੀ ਬਾਏ ਕਰ ਸਕਦੇ ਹੋ ਸੂਟ। ਆਹ ਲਓ ਜੀ, ਜਿਹੜਾ ਦੂਸਰਾ ਕਲਰ ਆਪਾਂ ਇਹਦਾ ਦੇ ਦੇਵਾਂਗੇ, ਤੀਸਰਾ ਕਲਰ ਉਹ ਹੈਗਾ ਨੇਵੀ ਬਲੂ ਦੇ ਵਿੱਚ। ਇਹ ਸੂਟ ਮੰਮੀਆਂ ਵਾਲੇ ਆ, ਬਹੁਤ ਹੀ ਪਿਆਰਾ ਇੱਕ ਪਿਆਰੇ ਕਲਰ ਹੈ ਇਹਨਾਂ ਦੇ ਤੇ ਇੰਨਾ ਸੌਫਟ ਵਾਲਾ ਕੱਪੜਾ ਇਹ ਗਰਮੀ ਦੇ ਵਿੱਚ ਤੁਸੀਂ ਇਸ ਸੂਟ ਨੂੰ ਬਾਏ ਕਰ ਸਕਦੇ ਹੋ ਕਿਉਂਕਿ ਇਹ ਕੰਫਰਟੇਬਲ ਹੁੰਦਾ ਤੇ ਕੱਪੜਾ ਪੋਲਾ ਬਹੁਤ ਹੈ ਤੇ ਨਾ ਹੀ ਇਹਨਾਂ ਦਾ ਰੰਗ ਬੁਰ ਕਿਸੇ ਪਾਸਿਓਂ ਫੇਂਟ ਹੁੰਦਾ। ਆਹ ਲਓ ਜੀ, ਇਹਦੇ ਚਾਰ ਕਲਰ ਹੈ, ਚਾਰੇ ਕਲਰ ਮੈਂ ਤੁਹਾਨੂੰ ਖੋਲ ਕੇ ਦਿਖਾਉਂਗੀ। ਅੱਜ ਮੈਂ ਸਾਰੇ ਸੂਟ ਜਿੰਨੇ ਮੈਂ ਕੈਮਰਿਕ ਦੇ ਡਿਜ਼ਾਈਨ ਆਏ ਆ, ਸਾਰੇ ਮੈਂ ਤੁਹਾਨੂੰ ਖੋਲ ਕੇ ਦਿਖਾਉਂਗੀ। ਆਹ ਲਓ ਜੀ, ਚੌਥਾ ਕਲਰ ਇਹਦਾ ਮਹਿਰੂਨ ਕਲਰ ਦੇ ਵਿੱਚ ਸੀਗਾ।
ਆਹ ਲਓ ਜੀ, ਡਿਜ਼ਾਈਨ ਇਹਦੇ ਚਾਰ ਕਲਰ ਸੀ, ਚਾਰੇ ਬਹੁਤ ਸੋਹਣੇ ਆ। 5 ਮੀਟਰ ਦੀ ਕੱਟ ਦੇ ਵਿੱਚ ਜਿਹੜਾ ਸੂਟ ਇਹ ਤੁਹਾਨੂੰ ਮਿਲੂਗਾ। ਇਸ ਤੋਂ ਬਾਅਦ ਮੇਰੇ ਕੋਲੇ ਅਗਲਾ ਡਿਜ਼ਾਈਨ ਆ ਗਿਆ। ਜਿਹੜਾ ਅਗਲਾ ਡਿਜ਼ਾਈਨ ਹੈ, ਇਹਦੇ ਵਿੱਚ ਆਪਾਂ ਤੁਹਾਨੂੰ ਦੋ ਕਲਰ ਦੇਵਾਂਗੇ। ਇੱਕ ਆਫ ਵਾਈਟ ਦੇ ਵਿੱਚ ਹੈ ਤੇ ਇੱਕ ਕਲਰ ਆਪਾਂ ਤੁਹਾਨੂੰ ਇਹਦੇ ਰੈੱਡ ਦੇ ਵਿੱਚ ਦੇਵਾਂਗੇ। ਆਹ ਲਓ ਜੀ, ਸਾਰੇ ਖੋਲ ਕੇ ਦਿਖਾਉਣੇ ਆਪਾਂ ਇਸ ਕਰਕੇ ਕਿਉਂਕਿ ਤੁਹਾਨੂੰ ਸਕਰੀਨਸ਼ਾਟ ਲੈਣਾ ਸੌਖਾ ਹੋ ਜਾਵੇ। ਆਹ ਪ੍ਰਿੰਟ ਇਹਦਾ ਅਗਲਾ ਆ ਗਿਆ, ਬਹੁਤ ਹੀ ਸੋਹਣਾ ਪ੍ਰਿੰਟ ਹੈ। ਤੇ ਇਹਦੇ ਵਿੱਚ ਦੂਸਰਾ ਕਲਰ ਆਪਣੇ ਕੋਲੇ ਜਿਹੜਾ ਰੈੱਡ ਆਇਆ। ਆਹ ਲਓ ਜੀ, ਆਹ ਲਓ ਜੀ, ਜਿਹੜਾ ਇਹ ਵਾਲਾ ਡਿਜ਼ਾਈਨ ਹੈ, ਇਹ ਆਪਣੇ ਕੋਲੇ ਇੱਕ ਕਰੀਮ, ਆਫ ਵਾਈਟ, ਇੱਕ ਰੈੱਡ। ਇਹਨਾਂ ਦੇ ਇਹ ਦੋ ਕਲਰ ਚਾਰਟ ਨਹੀਂ ਹੈਗਾ, ਇਹ ਦੋ ਦੋ ਹੀ ਮਿਲੂਗਾ, ਇੱਕ ਰੈੱਡ ਦੇ ਵਿੱਚ ਤੇ ਇੱਕ ਕਰੀਮ ਦੇ ਵਿੱਚ। ਆਹ ਲਓ ਜੀ, ਇਸ ਤੋਂ ਬਾਅਦ ਆਪਣਾ ਪੱਤੀ ਵਾਲਾ ਡਿਜ਼ਾਈਨ ਆ ਗਿਆ। ਇਸ ਨੂੰ ਤੁਸੀਂ ਮੈਚਿੰਗ ਕਰਕੇ ਵੀ ਪਾ ਸਕਦੇ ਹੋ ਤੇ ਆਲ ਓਵਰ ਵੀ ਤੁਸੀਂ ਸੂਟ ਨੂੰ ਲੈ ਸਕਦੇ ਹੋ। ਆਪਾਂ ਕਟਿੰਗ ਤੁਹਾਨੂੰ 5 ਮੀਟਰ ਦੀ ਦੇਣੀ ਹੈ ਤੇ ਸਟੱਫ ਜਿਹੜਾ ਬਹੁਤ ਹੀ ਵਧੀਆ ਹੋਊਗਾ ਤੇ ਡਿਜ਼ਾਈਨ ਵੀ ਸਾਰੇ ਇਹਨਾਂ ਦੇ ਬਹੁਤ ਪਿਆਰੇ ਨੇ। ਜਿਵੇਂ ਬ੍ਰਸ਼ ਪੇਂਟ ਹੁੰਦਾ, ਇਸ ਤਰ੍ਹਾਂ ਇਹ ਆ ਗਿਆ। ਆਫ ਵਾਈਟ ਸਕਿਨ ਜੇ ਨਾਲ ਬਲੈਕ ਹੈਗਾ, ਇਹਦਾ ਕੰਬੋ ਬਹੁਤ ਹੀ ਸੋਹਣਾ ਹੈ। ਬਹੁਤੇ ਬੇਲ ਬੂਟੇ ਜੇ ਹੈ ਨਹੀਂਗੇ, ਬਹੁਤੇ ਕਲਰ ਵੀ ਨਹੀਂ ਤੇ ਕਲਰ ਬਹੁਤ ਪਿਆਰਾ ਹੈ। ਤੇ ਇਸ ਤੋਂ ਬਾਅਦ ਇਹਦਾ ਅਗਲਾ ਕਲਰ ਆ ਗਿਆ ਮਹਿਰੂਨ ਦੇ ਵਿੱਚ। ਆਹ ਲਓ ਜੀ, ਆਹ ਲਓ ਜੀ, ਅਗਲਾ ਕਲਰ ਮਹਿਰੂਨ ਡਾਰਕ ਆ ਗਿਆ, ਬਹੁਤ ਹੀ ਸੋਹਣਾ ਰੰਗ ਹੈ ਤੇ ਬ੍ਰਸ਼ ਪੇਂਟ ਵਾਂਗੂ ਇਸ ਤਰ੍ਹਾਂ ਇਹਦਾ ਜਿਹੜਾ ਫਲਾਵਰ ਹੈ। ਤੇ ਤੀਸਰਾ ਕਲਰ ਆਪਾਂ ਦੇਵਾਂਗੇ ਇਹਦੇ ਚ ਮਸਟਰਡ ਕਲਰ ਤੁਹਾਨੂੰ। ਆਹ ਲਓ ਜੀ, ਤੀਸਰਾ ਆਪਾਂ ਮਸਟਰਡ ਕਲਰ ਦੇਵਾਂਗੇ, ਬਹੁਤ ਹੀ ਸੋਹਣਾ ਕਲਰ ਹੈ ਇਹ। ਸਾਡੀ ਸਟਾਰਟਿੰਗ ਦੋ ਸੂਟਾਂ ਤੋਂ ਹੁੰਦੀ ਹੈ। ਜਦੋਂ ਤੁਸੀਂ ਬਾਈ ਕਰਨੇ ਹੁੰਦੇ ਆ ਸਾਡੇ ਕੋਲੋਂ ਦੋ ਸੂਟ, ਅਸੀਂ ਇੱਕ ਸੂਟ ਦਾ ਪਾਰਸਲ ਨਹੀਂ ਕਰਦੇ, ਤੁਸੀਂ ਸਾਡੇ ਕੋਲੋਂ ਦੋ ਸੂਟ ਮੰਗਵਾ ਸਕਦੇ ਹੋ। ਤੇ ਆਨਲਾਈਨ ਅਸੀਂ ਪੋਸਟ ਆਫਿਸ ਰਾਹੀਂ ਕਰਦੇ ਹਾਂ, ਤੁਸੀਂ ਸਾਡੇ ਕੋਲੋਂ ਘਰ ਬੈਠ ਕੇ ਸੂਟ ਨੂੰ ਬਾਈ ਕਰ ਸਕਦੇ ਹੋ ਤੇ ਤੁਸੀਂ ਸਾਡੇ ਕੋਲੋਂ ਸਾਡੇ ਸਟੋਰ ਗੁਰੂ ਨਾਨਕ ਸਟੋਰ Maisar khana ਤੋਂ ਆ ਕੇ ਵੀ ਸੂਟ ਨੂੰ ਲੈ ਸਕਦੇ ਹੋ। ਚੌਥਾ ਕਲਰ ਇਹਦੇ ਵਿੱਚ ਆਪਾਂ ਦੇਵਾਂਗੇ ਤੁਹਾਨੂੰ ਫਰੋਜ਼ੀ ਕਲਰ, ਇਹ ਵੀ ਕਲਰ ਬੜਾ ਕਿਊਟ ਹੈ। ਆਹ ਲਓ ਜੀ, ਇਹ ਇਹਦੇ ਚਾਰ ਕਲਰ ਸੀਗੇ। ਪਹਿਲਾ ਕਲਰ ਫਰੋਜੀ ਸੀਗਾ, ਮਸਟਰਡ ਤੇ ਮਹਿਰੂਨ ਤੇ ਲਾਸਟ ਵਾਲਾ ਬਲੈਕ ਕਲਰ। ਇਹ ਵੀ ਜਿਹੜਾ ਕੰਟਰਾਸਟ ਕੰਬੋ ਸੀਗਾ ਚਾਰ ਦਾ, ਬਹੁਤ ਹੀ ਸੋਹਣਾ ਸੀਗਾ। ਅਗਲਾ ਡਿਜ਼ਾਈਨ ਆਪਣੇ ਕੋਲੇ ਆ ਗਿਆ, ਬਹੁਤ ਹੀ ਪਿਆਰਾ। ਆਹ ਲਓ ਜੀ, ਤੁਸੀਂ ਨਾਲ ਦੀ ਨਾਲ ਚੈੱਕ ਕਰੀ ਜਾਓ, ਸਕਰੀਨਸ਼ਾਟ ਲੈ ਕੇ ਇਸੇ ਨੰਬਰ ਤੇ ਤੁਸੀਂ ਭੇਜ ਸਕਦੇ ਹੋ। ਆਹ ਲਓ, ਆਹ ਲਓ ਜੀ, ਇਸ ਦਾ ਡਿਜ਼ਾਈਨ ਦਾ ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਇਹ ਵੀ ਬਹੁਤੇ ਬੇਲ ਬੂਟੇ ਜੇ ਨਹੀਂਗੇ ਤੇ ਇਹ ਵੀ ਬੜਾ ਸੋਹਣਾ ਹੈਗਾ। ਇਹਦਾ ਪਹਿਲਾ ਕਲਰ ਹੈਗਾ ਮਹਿਰੂਨ, ਦੂਸਰਾ ਕਲਰ ਆਪਾਂ ਇਹਦਾ ਦੇਵਾਂਗੇ ਤੁਹਾਨੂੰ ਫਰੋਜੀ। ਆਹ ਲਓ ਜੀ, ਦੂਸਰਾ ਕਲਰ ਇਹਦੇ ਵਿੱਚ ਆਊਗਾ ਫਰੋਜੀ ਕਲਰ। ਤੇ ਆਹ ਲਓ ਜੀ, ਤੀਸਰਾ ਕਲਰ ਆਪਾਂ ਦੇਵਾਂਗੇ ਤੁਹਾਨੂੰ ਇਹਦੇ ਵਿੱਚ ਮਹਿੰਦੀ ਕਲਰ। ਤੇ ਚੌਥਾ ਕਲਰ ਆਪਾਂ ਦੇਵਾਂਗੇ ਤੁਹਾਨੂੰ ਇਹਦੇ ਵਿੱਚ ਬਲੈਕ ਕਲਰ। ਆਹ ਲਓ ਜੀ, ਚੌਥਾ ਕਲਰ ਇਹਦੇ ਵਿੱਚ ਗ੍ਰੇ ਬਲੈਕ ਆ ਗਿਆ, ਬਹੁਤ ਸੋਹਣਾ ਕੰਬੋ ਇਹਦਾ। ਤੇ ਲਾਸਟ ਕਲਰ ਆ ਗਿਆ ਆਪਣੇ ਕੋਲੇ ਮਸਟਰਡ ਕਲਰ, ਮਹਿਰੂਨ ਤੇ ਮਸਟਰਡ ਦਾ ਕੰਬੋ ਹੈ। ਆਹ ਲਓ ਜੀ, ਇਹ ਕਲਰ ਚਾਰਟ ਪੰਜ ਕਲਰਾਂ ਦਾ ਸੀਗਾ। ਤੇ ਇਸ ਤੋਂ ਬਾਅਦ ਆਪਣੇ ਕੋਲੇ ਜਿਹੜੀ ਡਿਜ਼ਾਈਨਿੰਗ ਹੈ ਸੋਲੋ ਵਾਲੀ ਆਈ ਹੈ, ਉਹ ਮੈਂ ਤੁਹਾਨੂੰ ਸੋਲੋ ਡਿਜ਼ਾਈਨ ਦਿਖਾਉਣੀ ਹੈਗੀ। ਆਹ ਵਾਲਾ ਜਿਹੜਾ ਮੇਰੇ ਕੋਲੇ ਕੱਲਾ ਸੋਲੋ ਹੈ। ਆਹ ਲਓ ਜੀ, ਫਰੋਜੀ ਕਲਰ ਦੇ ਵਿੱਚ ਇਹਦਾ ਆਫ ਵਾਈਟ ਦੇ ਨਾਲ ਫਲਾਰ ਹੈ, ਬਹੁਤ ਹੀ ਸੋਹਣਾ ਮੋਟਾ ਮੋਟਾ ਫਲਾਰ ਹੈ, ਬਹੁਤ ਸੋਹਣਾ ਸੂਟ ਹੈ ਤੇ ਬਹੁਤ ਹੀ ਸੋਹਣਾ ਸਟੱਫ ਹੈ। ਤੇ 5 ਮੀਟਰ ਆਲ ਓਵਰ ਦੀ ਕੱਟ ਤੁਹਾਨੂੰ ਜਿਹੜੀ ਹੈਗੀ ਹੈ ਮਿਲੂਗੀ। ਇਸ ਤੋਂ ਬਾਅਦ ਆਪਣਾ ਅਗਲਾ ਡਿਜ਼ਾਈਨ ਆ ਗਿਆ ਡਾਰਕ ਵਾਲਾ। ਆਹ ਲਓ ਜੀ, ਅਗਲਾ ਡਿਜ਼ਾਈਨ ਆਪਾਂ ਤੁਹਾਨੂੰ ਦੇਵਾਂਗੇ ਡਾਰਕ ਵਾਲਾ, ਬਹੁਤ ਹੀ ਸੋਹਣਾ ਕਲਰ ਚਾਰਟ ਹੈ ਇਹਦਾ ਤੇ ਡਿਜ਼ਾਈਨਿੰਗ ਵੀ ਇਹਦੀ ਬਹੁਤ ਹੀ ਸੋਹਣੀ ਹੈ। ਪਾਨ ਪੱਤੇ ਇਹਦਾ ਡਿਜ਼ਾਈਨ ਬੜਾ ਹੀ ਪਿਆਰਾ ਹੈ। ਤੇ ਅਗਲਾ ਕਲਰ ਆਪਾਂ ਇਹਦਾ ਦਿਆਂਗੇ ਤੁਹਾਨੂੰ ਰੈੱਡ। ਆਹ ਲਓ ਜੀ, ਅਗਲਾ ਕਲਰ ਤੁਸੀਂ ਚੈੱਕ ਕਰ ਸਕਦੇ ਹੋ, ਇਹਦੇ ਚ ਰੈੱਡ ਆ ਗਿਆ। ਤੇ ਇਸ ਤੋਂ ਬਾਅਦ ਅਗਲਾ ਕੰਬੋ ਬਹੁਤ ਸੋਹਣਾ ਆਇਆ ਫਰੋਜੀ ਦੇ ਨਾਲ।
ਫਰੋਜ਼ੀ ਤੇ ਮਸਟਰਡ ਦਾ ਕੰਬੋ ਹੈ, ਬਹੁਤ ਹੀ ਸੋਹਣਾ ਸਟੱਫ ਹੈ ਇਹ ਤੇ ਆਲ ਓਵਰ 5 ਮੀਟਰ ਤੁਹਾਨੂੰ ਸੂਟ ਜਿਹੜਾ ਇਹ ਮਿਲੂਗਾ। ਇਸ ਤੋਂ ਬਾਅਦ ਇਸੇ ਵਿੱਚ ਬਲੂ ਕਲਰ ਆ ਗਿਆ। ਆ ਲਓ ਜੀ, ਇਸ ਕਲਰ ਦੇ ਸੀਗੇ ਚਾਰ ਕਲਰ, ਚਾਰੋਂ ਕਲਰ ਬੜੇ ਪਿਆਰੇ ਸੀ। ਪਹਿਲਾ ਕਲਰ ਬਲੂ ਆ ਗਿਆ, ਉਸ ਤੋਂ ਬਾਅਦ ਮਸਟਰਡ ਆ ਗਿਆ ਤੇ ਉਸ ਤੋਂ ਬਾਅਦ ਰੈੱਡ ਕਲਰ ਆ ਗਿਆ ਤੇ ਉਸ ਤੋਂ ਬਾਅਦ ਬਲੈਕ ਆ ਗਿਆ। ਆ ਲਓ ਜੀ, ਹੁਣ ਮੈਂ ਤੁਹਾਡੇ ਵਾਸਤੇ ਲੈ ਕੇ ਆਈ ਹਾਂ ਸੋਲੋ ਪੀਸ ਤੇ ਸਾਰੇ ਡਿਜ਼ਾਈਨ ਵੱਖਰੇ ਵੱਖਰੇ ਹੋਣਗੇ। ਇਹ ਸਾਰੇ ਤੁਹਾਨੂੰ ਮਹਿਰੂਨ ਕਲਰ ਦੇ ਵਿੱਚ ਮਿਲਣਗੇ। ਬਹੁਤ ਹੀ ਸੋਹਣਾ ਕੰਟਰਾਸਟ ਕੰਬੋ ਹੈ ਇਹਦਾ ਤੇ ਬਹੁਤੇ ਫਲਾਰ ਜੇ ਇਹਦੇ ਵਿੱਚ ਨਹੀਂ ਹੈਗੇ। ਆਹ ਲਓ ਜੀ, ਪੱਤੀ ਵਾਲਾ ਇੱਕ ਡਿਜ਼ਾਈਨ ਹੋਰ ਆ ਗਿਆ ਆਪਣੇ ਕੋਲੇ, ਮੈਂ ਵਿਚਾਲ ਦੀ ਤੁਹਾਨੂੰ ਦਿਖਾਈ ਦੇਵਾਂ। ਇਹ ਵਾਲਾ ਆ ਗਿਆ ਰਾਣੀ ਕਲਰ। ਇਹਦੇ ਪੰਜ ਕਲਰਾਂ ਦਾ ਸੈੱਟ ਸੀ, ਛੇ ਕਲਰਾਂ ਦਾ ਸੈੱਟ ਹੋ ਗਿਆ। ਇਹ ਰਾਣੀ ਕਲਰ ਇੱਕ ਵਿੱਚੋਂ ਹੋਰ ਨਿਕਲਿਆ। ਇਸ ਤੋਂ ਬਾਅਦ ਆਪਣਾ ਮੈਂ ਇਹਦੇ ਇਸੇ ਵਿੱਚ ਹੀ ਤੁਹਾਨੂੰ ਮਹਿਰੂਨ ਵਾਲੇ ਦੇ ਵਿੱਚ ਹੀ ਦਿਖਾਉਣੀ ਹੈ। ਬੜਾ ਪਿਆਰੇ ਸਾਰੇ ਕਲਰ ਚਾਰਟ ਨੇ ਇਹਦੇ। ਤੇ ਆਹ ਲਓ ਜੀ, ਆਹ ਡਿਜ਼ਾਈਨ ਵੀ ਬਹੁਤ ਸੋਹਣਾ ਹੈਗਾ। ਇਹਦੇ ਵਿੱਚ ਪੰਜ ਡਿਜ਼ਾਈਨ ਆਏ ਨੇ, ਪੰਜੋਂ ਅਲੱਗ-ਅਲੱਗ ਦੇ ਨੇ। ਆਹ ਲਓ ਜੀ, ਆਹ ਡਿਜ਼ਾਈਨ ਵੀ ਇਹ ਤਾਂ ਬਹੁਤ ਪਿਆਰਾ ਹੈ। ਇਹ ਅੱਜ ਦੇ ਸ਼ੂਟ, ਅੱਜ ਦੀ ਵੀਡੀਓ ਜਿਹੜੀ ਆਪਣੀ ਸਾਰੀ 500 ਵਾਲੀ ਹੈ। ਬਹੁਤ ਹੀ ਸੋਹਣਾ ਕੱਪੜਾ ਹੈ ਤੇ ਬਹੁਤ ਹੀ ਸੋਹਣਾ ਸਟੱਫ ਹੈ ਇਹ। ਆਹ ਲਓ ਜੀ, ਅਗਲਾ ਡਿਜ਼ਾਈਨ ਇਹਦੇ ਵਿੱਚ ਮਹਿਰੂਨ ਦੇ ਵਿੱਚ ਆਇਆ। ਜਿਹੜਾ ਅੱਜ ਦਾ ਸਟੱਫ ਤੁਹਾਨੂੰ ਦਿਆਂਗੇ, ਸਾਰਾ ਮਿਲ ਮੇਡ ਕੱਪੜਾ ਹੋਊਗਾ, ਬਹੁਤ ਹੀ ਵਧੀਆ ਕੁਆਲਿਟੀ ਦਾ, ਸਾਰਾ ਬਾਲਮੈਨ ਦੀ ਕੈਮਰਿਕ ਹੈ ਇਹ। ਆਹ ਲਓ ਜੀ, ਤੁਸੀਂ ਚੈੱਕ ਕਰ ਸਕਦੇ ਹੋ। ਤੀਸਰਾ ਕਲਰ ਇਹਦੇ ਵਿੱਚ ਛੋਟੀ ਬੂਟੀ ਦਾ ਆ ਗਿਆ ਤੇ ਚੌਥਾ ਕਲਰ ਆਪਾਂ ਦੇਵਾਂਗੇ ਤੁਹਾਨੂੰ ਪੱਤੀ ਵਾਲਾ। ਆਹ ਲਓ ਜੀ, ਆਹ ਲਓ ਜੀ, ਤੁਸੀਂ ਦੁਬਾਰਾ ਤੋਂ ਡਿਜ਼ਾਈਨ ਚੈੱਕ ਕਰ ਸਕਦੇ ਹੋ। ਪਹਿਲਾ ਡਿਜ਼ਾਈਨ ਪੱਤੀ ਵਾਲਾ ਆ ਗਿਆ ਮਹਿਰੂਨ ਦੇ ਵਿੱਚ, ਦੂਸਰਾ ਫਲਾਵਰ ਵਾਲਾ ਆ ਗਿਆ, ਛੋਟੀ ਛੋਟੀ ਬੂਟੀ ਹੈ, ਬਹੁਤ ਹੀ ਸੋਹਣੀ ਬਣੀ ਹੋਈ, ਤੇ ਤੀਸਰਾ ਬਹੁਤ ਸੋਹਣਾ ਜਾਲ ਵਾਲਾ ਡਿਜ਼ਾਈਨ ਆ ਗਿਆ, ਤੇ ਚੌਥਾ ਡਿਜ਼ਾਈਨ ਇਹਦਾ ਆ ਲਓ ਜੀ, ਇਹ ਵੀ ਬਹੁਤ ਸੋਹਣੇ ਨਿੱਕੇ ਨਿੱਕੇ ਪੱਤੇ ਬਣੇ ਹੋਏ ਆ, ਬਹੁਤ ਹੀ ਪਿਆਰਾ ਸੂਟ ਹੈ। ਇਹਦੇ ਵਿੱਚ ਅਗਲਾ ਮੇਰੇ ਕੋਲ ਸੋਲੋ ਡਿਜ਼ਾਈਨ ਫੇਰ ਆਇਆ ਬਲੈਕ ਦਾ। ਆਹ ਲਓ ਜੀ, ਇਹ ਵਾਲਾ ਡਿਜ਼ਾਈਨ ਵੀ ਆਪਣਾ ਸੋਲੋ ਹੈ। ਇਹਦੇ ਜਿੰਨੇ ਵੀ ਕਲਰ ਨੇ ਵੱਖਰੇ ਵੱਖਰੇ ਕਲਰ ਨੇ। ਆਹ ਲਓ ਜੀ, ਇਹ ਡਿਜ਼ਾਈਨ ਵੀ ਪੱਤੇ ਵਾਲਾ ਬਹੁਤ ਸੋਹਣਾ, ਬਲੈਕ ਸਕਿਨ ਨਾਲ ਕੰਬੋ ਹੈ ਇਹਦਾ, ਬਹੁਤ ਹੀ ਸੋਹਣਾ ਸੂਟ ਹੈ ਇਹ। ਇਸ ਤੋਂ ਬਾਅਦ ਇਹਦੇ ਵਿੱਚ ਬਲੈਕ ਵਿੱਚ ਅਗਲਾ ਡਿਜ਼ਾਈਨ ਆ ਗਿਆ, ਮੈਂ ਤੁਹਾਨੂੰ ਦਿਖਾਉਣੀ ਹੈ, ਬਹੁਤ ਪਿਆਰਾ ਹੈ। ਆ ਲਓ ਜੀ, ਇਸ ਤੋਂ ਬਾਅਦ ਇਹਦਾ ਆਪਾਂ ਕਲਰ ਚਾਰਟ ਤੁਹਾਨੂੰ ਦੇਵਾਂਗੇ। ਪੰਜ ਡਿਜ਼ਾਈਨਿੰਗ ਇਹਦੀ ਵੱਖਰੀ ਵੱਖਰੀ ਹੈ। ਕੱਪੜੇ ਦਾ ਸਟਾਫ ਬਹੁਤ ਹੀ ਵਧੀਆ ਹੋਊਗਾ ਤੇ ਬਹੁਤ ਹੀ ਵਧੀਆ ਕੁਆਲਿਟੀ ਦਾ ਤੁਹਾਨੂੰ ਤੁਸੀਂ ਪਾਓਗੇ, ਬਿਲਕੁਲ ਵੀ ਗਰਮੀ ਨਹੀਂ ਲੱਗਦੀ ਇਸ ਨਾਲ, ਕੱਪੜੇ ਨਾਲ। ਆਹ ਲਓ ਜੀ, ਇਸ ਦਾ ਵੀ ਡਿਜ਼ਾਈਨਿੰਗ ਬਹੁਤ ਪਿਆਰੀ ਹੈ। ਇਹ ਸਾਰੇ ਬਲੈਕ ਸੋਲੋ ਦੇ ਵਿੱਚ ਨੇ। ਆਹ ਲਓ ਜੀ, ਇਸ ਤੋਂ ਬਾਅਦ ਆਪਾਂ ਇਹਦਾ ਅਗਲਾ ਡਿਜ਼ਾਈਨ ਦੇਵਾਂਗੇ। ਇਹ ਸੂਟ ਆਪਾਂ ਰੂਟੀਨ ਦੇ ਵਿੱਚ ਪਾ ਸਕਦੇ ਹਾਂ, ਬਹੁਤ ਹੀ ਸੋਹਣਾ ਸੂਟ ਹੈ ਤੇ ਦੁਪੱਟਾ ਟਾਈ ਐਂਡ ਡਾਈ ਦਾ ਕਰਕੇ ਸੂਟ ਬਹੁਤ ਹੀ ਚੰਗਾ ਲੱਗੂਗਾ। ਤੇ ਇਸ ਤੋਂ ਬਾਅਦ ਆਪਣਾ ਅਗਲਾ ਡਿਜ਼ਾਈਨ ਵੀ ਬਹੁਤ ਪਿਆਰਾ ਆ ਗਿਆ, ਇਹ ਵੀ ਬਲੈਕ ਸੋਲੋ ਦੇ ਵਿੱਚ ਹੈ। ਆ ਲਓ ਜੀ, ਇਹ ਵਾਲੇ ਆਪਣੇ ਬਲੈਕ ਸੋਲੋ ਦੇ ਨਾਲ ਸੀ, ਗ੍ਰੇ ਨਾਲ ਕੰਬੋ ਹੈ। ਪਹਿਲਾ ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋ। ਪਹਿਲਾ ਡਿਜ਼ਾਈਨ ਹੈਗਾ ਆਪਣਾ ਬਹੁਤ ਹੀ ਸੋਹਣਾ, ਜਿਵੇਂ ਆਪਣਾ ਬਰਬਰੀ ਦਾ ਡਿਜ਼ਾਈਨ ਹੁੰਦਾ ਇਸ ਤਰ੍ਹਾਂ ਦੀ ਡਿਜ਼ਾਈਨਿੰਗ ਹੈ ਇਹਦੀ। ਉਸ ਤੋਂ ਬਾਅਦ ਦੂਜਾ ਡਿਜ਼ਾਈਨ, ਦੂਜਾ ਫਲਾਵਰ ਤੁਸੀਂ ਚੈੱਕ ਕਰ ਸਕਦੇ ਹੋ। ਤੀਸਰਾ ਡਿਜ਼ਾਈਨ ਤੁਸੀਂ ਜਾਲ ਵਾਲਾ ਚੈੱਕ ਕਰ ਸਕਦੇ ਹੋ ਤੇ ਚੌਥਾ ਡਿਜ਼ਾਈਨ ਗੁਲਦੌਦੀ ਦੇ ਫੁੱਲ ਵਾਲਾ ਚੈੱਕ ਕਰ ਸਕਦੇ ਹੋ ਤੇ ਲਾਸਟ ਵਾਲਾ ਡਿਜ਼ਾਈਨ ਹੈਗਾ ਪੱਤੀ ਵਾਲਾ। ਇਸ ਤੋਂ ਬਾਅਦ ਹੁਣ ਆਪਣੇ ਕੋਲੇ ਰਹਿ ਗਏ ਬੁੱਢੀ ਮਾਈ ਵਾਲੇ ਕਲਰ। ਆ ਲਓ ਜੀ, ਇਹ ਮੈਂ ਤੁਹਾਨੂੰ ਚੈੱਕ ਕਰਾ ਦਿੰਨੀ ਆ। ਇਹ ਨਿੱਕੀ ਬੂਟੀ ਵਾਲੇ ਨੇ।
ਆਹ ਲਓ ਜੀ, ਇਹਦਾ ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋ। ਇਹ ਇਸ ਟਾਈਪ ਦੇ ਡਿਜ਼ਾਈਨ ਹੈ ਨਿੱਕੀ ਬੂਟੀ ਵਾਲੇ, ਤੇ ਆਪਾਂ ਆਪਣੀ ਦਾਦੀ ਵਾਸਤੇ ਸੂਟ ਲੈ ਸਕਦੇ ਹਾਂ। ਪਿਓਰ ਕੈਂਬਰਿਕ ਦਾ ਪੂਰਾ ਕੰਫਰਟੇਬਲ ਕੱਪੜਾ। ਆਹ ਲਓ ਜੀ, ਇਹ ਵੀ ਕਲਰ ਬਹੁਤ ਪਿਆਰਾ ਹੈ। ਇਸ ਤੋਂ ਬਾਅਦ ਇਹਦਾ ਆਹ ਵਾਲਾ ਕਲਰ ਆ ਗਿਆ ਸਕਿਨ ਟੋਨ ਦੇ ਵਿੱਚ। ਆਹ ਲਓ ਜੀ, ਲਾਸਟ ਵਾਲਾ ਕਲਰ ਆਪਾਂ ਤੁਹਾਨੂੰ ਦਿਆਂਗੇ ਇਹਦਾ। ਆਹ ਲਓ ਜੀ, ਬੁੱਢੀ ਮਾਈ ਦੇ ਕਲਰਾਂ 'ਚ ਵੀ ਤੁਸੀਂ ਚਾਰ ਕਲਰ ਇਹਦੇ ਵਿੱਚ ਆਪਣੇ ਕੋਲੋਂ ਲੈ ਸਕਦੇ ਹੋ। ਤੇ ਆਹ ਲਓ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਮੈਂ ਤੁਹਾਨੂੰ ਇਕੱਲੇ ਕੈਮਰਿਕ ਦੇ ਸੂਟ ਦਿਖਾਏ ਆ, ਕਿਉਂਕਿ ਅਸੀਂ ਸਿੰਗਲ ਸਿੰਗਲ ਕਰਕੇ ਤੁਹਾਨੂੰ ਖੋਲ੍ਹ ਕੇ ਤਾਂ ਦਿਖਾਏ ਆ। ਸਾਡਾ ਆਨਲਾਈਨ ਦਾ ਕੰਮ ਪਰਮਾਤਮਾ ਦੀ ਕਿਰਪਾ ਦੇ ਨਾਲ ਤੇ ਤੁਹਾਡੀ ਕਿਰਪਾ ਦੇ ਨਾਲ ਬਹੁਤ ਵਧੀਆ ਹੈ। ਤੇ ਤੁਸੀਂ ਸਾਨੂੰ ਸਕਰੀਨਸ਼ਾਟ ਭੇਜਣੇ ਹੁੰਦੇ ਆ, ਤੁਸੀਂ ਸਾਡੇ ਕੋਲ ਕੋਰੀਅਰ ਕਰਾਉਣਾ ਹੁੰਦਾ ਹੈ। ਇਹ ਸੀਗੀ ਆਪਣੀ ਅੱਜ ਦੀ ਕੈਮਰਿਕ ਦੀ ਵੀਡੀਓ। ਆਪਣੇ ਕੋਲੇ ਬਹੁਤ ਸਾਰੇ ਤਰ੍ਹਾਂ ਦੇ ਸਟੱਫ ਆਏ ਪਏ ਆ, ਰੱਖੜੀ ਵਾਸਤੇ ਬਹੁਤ ਵੱਡੀਆਂ ਆਪਣੇ ਕੋਲੇ ਆਫਰਾਂ ਲੱਗ ਰਹੀਆਂ ਨੇ। ਤੇ ਇਸ ਤੋਂ ਬਾਅਦ ਆਪਾਂ ਨਵੀਂ ਵੀਡੀਓ ਫੇਰ ਜਲਦੀ ਲੈ ਕੇ ਆਵਾਂਗੇ। ਤੁਸੀਂ ਮੇਰੀ ਵੀਡੀਓ ਦਾ ਵੇਟ ਕਰਦੇ ਹੋਵੋਗੇ ਵੀ ਵੀਡੀਓ ਨਹੀਂ ਪਾਈ, ਤੇ ਮੈਂ ਤੁਹਾਨੂੰ ਨਾਲ ਦੀ ਨਾਲ ਆਪਣਾ ਦੱਸ ਦਿੱਤਾ ਕਹਾਣੀ ਵੀ ਮੇਰੇ ਕੋਲੇ ਮੇਰਾ ਬੇਬੀ, ਮੇਰਾ ਦੋਹਤਾ ਆਇਆ ਹੋਇਆ ਹੈਗਾ, ਤੇ ਉਹਦੇ ਨਾਲ ਮੇਰੇ ਕੋਲੇ ਬਹੁਤ ਸਾਰੇ ਕੰਮ ਵੱਧ ਗਏ। ਉਹ ਸਾਰਾ ਦਿਨ ਸਾਨੂੰ ਸਾਰਿਆਂ ਨੂੰ ਕੰਮ ਤੇ ਲਾਈ ਰੱਖਦਾ ਹੈ, ਤੇ ਤਾਂ ਕਰਕੇ ਮੈਂ ਵੀਡੀਓ ਲੇਟ ਹੋ ਜਾਂਦੀ ਹਾਂ। ਤੇ ਜਦੋਂ ਵੀ ਅਸੀਂ ਵੀਡੀਓ ਲੈ ਕੇ ਆਵਾਂਗੇ, ਬਹੁਤ ਹੀ ਅੱਛੀ ਕੁਆਲਿਟੀ ਦੀ ਲੈ ਕੇ ਆਵਾਂਗੇ, ਸੋਹਣੇ ਸੋਹਣੇ ਡਿਜ਼ਾਈਨ ਤੁਹਾਡੇ ਵਾਸਤੇ ਲੈ ਕੇ ਆਵਾਂਗੇ। ਤੇ ਇਹ ਸੀਗੀ ਮੇਰੀ ਅੱਜ ਦੀ ਵੀਡੀਓ। ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ, ਤੇ ਅਗਲੀ ਵੀਡੀਓ ਲੈ ਕੇ ਜਲਦੀ ਹਾਜ਼ਰ ਹੋਵਾਂਗੇ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।